ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦੀ ਪਟੀਸ਼ਨ ਤੇ ਅੱਜ ਸੁਣਵਾਈ ਹੋਈ ਆ। ਅਦਾਲਤ ਨੇ ਜਿਹੜਾ ਬਾਜਵਾ ਦੇ ਹੱਕ ਵਿੱਚ ਵੱਡਾ ਫੈਸਲਾ ਸੁਣਾ ਦਿੱਤਾ, ਤਾਂ ਬਾਜਵਾ ਦੀ ਗ੍ਰਿਫਤਾਰੀ ਤੇ ਜਿਹੜਾ ਰੋਕ ਲਗਾ ਦਿੱਤੀ ਆ। 22 ਅਪ੍ਰੈਲ ਤੱਕ ਪ੍ਰਤਾਪ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਆ। ਤਾਂ ਦੱਸ ਦਿੰਦੇ ਆ ਕਿ ਬੰਬਾਂ ਵਾਲੇ ਬਿਆਨ ਨੂੰ ਲੈ ਕੇ ਪ੍ਰਤਾਪ ਬਾਜਵਾ ਤੇ FIR ਦਰਜ ਕੀਤੀ ਗਈ ਸੀ, ਤਾਂ ਪਟੀਸ਼ਨ ਦੇ ਵਿੱਚ FIR ਰੱਦ ਕਰਨ ਦੀ ਜਿਹੜੀ ਮੰਗ ਕੀਤੀ ਗਈ ਸੀ। ਤਾਂ ਇਸ ਦੌਰਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ, ਬਿਆਨ ਨੇ ਜਿਹੜੀ ਚਾਰੇ ਪਾਸੇ ਤਰਥੱਲੀ ਮਚਾ ਕੇ ਰੱਖ ਦਿੱਤੀ ਆ। ਕਿਹੜਾ ਬਿਆਨ ਸਾਹਮਣੇ ਆਇਆ, ਆਓ ਤੁਹਾਨੂੰ ਉਹਨਾਂ ਦੇ ਬਿਆਨਾਂ ਜ਼ਰੀਏ ਸੁਣਾ ਦਿੰਨੇ ਆ।
ਬਸ ਇਸੇ ਗੱਲ ਤੇ ਸੜੇ ਪਏ ਨੇ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ੍ਹ ਇੱਕ ਬੰਬ ਹੀ ਗਿਣਾਈ ਜਾਂਦਾ ਸੀ, 50 ਆਏ ਪਏ ਨੇ, 18 ਚੱਲ ਗਏ, 32 ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਬਜ਼ੁਰਗਾਂ ਨੂੰ ਲੱਗ ਜਾਂਦੀ ਆ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ, ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਸੀ, ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ, ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ ਹੈ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨ੍ਹੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾਂ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ, ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਮੈਂ ਕਿਹਾ ਅਸੀਂ ਮਾਲਵੇ ਵਾਲੇ ਹਾਂ, ਜਾਂ ਤਾਂ ਆਉਂਦੇ ਹੀ ਨਹੀਂ। ਸਾਰੀ ਜ਼ਿੰਦਗੀ ਆ 30-40 ਕਿਲੋਮੀਟਰ 'ਚ ਖੋਖਰ ਭੂਆ ਹੈ, ਦੂਜੀ ਭੂਆ ਸ਼ੇਰੋਂ ਹੈ, ਨਾਨਕੇ ਖੜਿਆਲ ਨੇ, ਗੰਡੂਆਂ, ਐਂ ਜੇ ਕਰਕੇ 30-40 ਕਿਲੋਮੀਟਰ 'ਚ ਹੀ ਜ਼ਿੰਦਗੀ ਕੱਢ ਦਿੰਦੇ ਆ ਸਾਰੀ। ਜਾਂ ਤਾਂ ਜੇ ਜਾਣਾ ਵੱਧ ਤੋਂ ਵੱਧ ਨੈਣਾ ਦੇਵੀ ਜਾ ਆਉਂਦੇ ਆ ਬਸ। ਜੇ ਕਿਤੇ ਨਿਕਲ ਜਾਈਏ ਬਾਹਰ, ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ, ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ। ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ, ਬੱਚਿਓ ਪੜ੍ਹੋ, ਮੈਰਿਟ ਦੇ ਵਿੱਚ ਆਓ। ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ, ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ, ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਿਫਾਰਿਸ਼ ਨਹੀਂ ਸੀ ਕਿਸੇ ਦੀ, ਤਾਂ ਨੌਕਰੀ ਨਹੀਂ ਮਿਲੀ, ਘੱਟ ਨੰਬਰ ਵਾਲਾ ਲੈ ਗਿਆ। ਇਹ ਹੋ ਨਹੀਂ ਸਕਦਾ ਜੀ।